ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪਿਛਲੇ ਹਫਤੇ ਤੁਸੀਂ ਇਸ ਗੱਲ ਦਾ ਸੰਕੇਤ ਦਿੱਤਾ ਸੀ ਵੀ SGPC ਦੇ ਪ੍ਰਧਾਨ ਹੁਣ ਧਾਮੀ ਸਾਹਿਬ ਦੇ ਅਸਤੀਫੇ ਦੀ ਚਰਚਾ ਛਿੜ ਗਈ ਹੋਈ ਹੈ, ਕੀ ਚੱਲ ਰਿਹਾ ਜੀ?
ਬਿਲਕੁਲ ਜੀ, ਲਗਾਤਾਰ ਆਪਾਂ ਇਸ ਪਹਿਲੂ ਦੇ ਉੱਤੇ ਪੰਥਕ ਸੰਕਟ ਦੇ ਹਵਾਲੇ ਨਾਲ, ਸ਼੍ਰੋਮਣੀ akali dal ਦੇ ਸੰਕਟ ਦੇ ਹਵਾਲੇ ਨਾਲ, ਮੌਜੂਦਾ ਸਥਿਤੀ ਦੇ ਹਵਾਲੇ ਨਾਲ ਆਪਾਂ ਪੜਾਅ ਦਰ ਪੜਾਅ ਗੱਲ ਕਰਦੇ ਆਏ ਹਾਂ।
ਜੀ।
ਜਦੋਂ ਇਹ ਮਾਮਲਾ ਸ਼ੁਰੂ ਹੁੰਦਾ ਹੈ, ਸਿੰਘ ਸਾਹਿਬਾਨ ਕੋਲ ਸ਼ਿਕਾਇਤ ਜਾਂਦੀ ਹੈ, ਉਹ ਸ਼ਿਕਾਇਤ ਦੇ ਆਧਾਰ ਤੇ ਤਲਬ ਕਰਨ ਦੀ ਕਾਰਵਾਈ ਸ਼ੁਰੂ ਹੁੰਦੀ ਹੈ। ਉਹ ਸਭ ਦੇ ਦਰਮਿਆਨ ਵਿਰਸਾ ਸਿੰਘ ਵਲਟੋਹਾ ਵਾਲਾ ਮਾਮਲਾ ਆਉਂਦਾ ਹੈ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਇੱਕ ਪੋਸਟ ਰਾਹੀਂ ਕਹਿੰਦੇ ਆ ਕਿ ਮੈਨੂੰ ਇੱਦਾਂ ਧਮਕਾਇਆ ਗਿਆ, ਕੀਤਾ ਗਿਆ, ਮੈਂ ਅਸਤੀਫਾ ਦੇ ਰਿਹਾ।
ਹੂੰ ਹੂੰ
ਉਹਨਾਂ ਦੇ ਅਸਤੀਫੇ ਦੀ ਚਰਚਾ ਤੁਰਦੀ ਹੈ ਤੇ ਇਸ ਤੋਂ ਪਹਿਲਾਂ ਕਿ ਕੁਛ ਗੱਲ ਤਣ ਪੱਤਣ ਲੱਗਦੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਵੀਡੀਓ ਸਾਹਮਣੇ ਆਉਂਦੀ ਹੈ ਕਿ ਜੇਕਰ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤਾਂ ਮੇਰਾ ਵੀ ਅਸਤੀਫਾ ਨਾਲ ਹੀ ਲੈ ਲਿਓ ਜਾਂ ਸਾਡਾ ਵੀ ਅਸਤੀਫਾ ਹੋਏ।
ਜੀ,
ਸੋ ਉਹ ਸਾਰੀ ਸਥਿਤੀ ਤੋਂ ਬਾਅਦ ਦੋ ਦਸੰਬਰ ਵਾਲੀ ਕਾਰਵਾਈ ਤੇ ਆਪਾਂ ਪੂਰੀ ਚਰਚਾ ਕਰ ਚੁੱਕੇ ਹਾਂ।
ਹੂੰ ਹੂੰ
ਸੋ ਦੋ ਦਸੰਬਰ ਵਾਲੇ ਫੈਸਲੇ ਆ ਜਾਂਦੇ ਨੇ, ਹੁਕਮਨਾਮੇ ਆ ਜਾਂਦੇ ਨੇ।
ਜੀ।
ਉਸ ਤੋਂ ਬਾਅਦ ਇੱਕ ਵਾਰ ਫਿਰ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਮੈਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ, ਜਦੋਂ ਕਿ ਉਹਨਾਂ ਦੇ ਵੀਡੀਓ ਕਲਿੱਪ 'ਚ ਉਹ ਤਲਖ ਤਲਖ ਹੁੰਦੇ ਵੀ ਦਿਖਦੇ ਨੇ, ਉਹਨਾਂ ਤੇ ਮੂੰਹੋਂ ਇੱਕ ਸ਼ਬਦ ਵੀ ਜਾਂ ਨਿਕਲਦਾ। ਪਰ ਸਵਾਲ ਇਹ ਵੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਜਵਾਬ ਤਲਬੀ ਕੀ ਵਿਰਸਾ ਸਿੰਘ ਵਲਟੋਹਾ ਕਰਨਗੇ ਜਾਂ ਕੋਈ ਹੋਰ ਕੋਈ ਲੀਡਰ ਕਰ ਲੇਗਾ?
ਜੀ।
ਸੋ ਇਹ ਮਾਮਲਾ ਜਿਹੜਾ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ ਮਾਮਲਾ ਸਿੰਘ ਸਾਹਿਬਾਨ ਹੀ ਵਿਚਾਰ ਸਕਦੇ ਆ। ਉਸ ਮਸਲੇ ਦੇ ਉੱਤੇ ਜਦੋਂ ਰਾਜਨੀਤੀ ਸ਼ੁਰੂ ਹੋਈ ਤਾਂ ਇੱਕ ਵਾਰ ਫਿਰ ਆਖਰ ਸ਼੍ਰੋਮਣੀ ਕਮੇਟੀ ਨੇ ਇੱਕ ਮੀਟਿੰਗ ਸੱਦੀ, ਹੰਗਾਮੀ ਮੀਟਿੰਗ ਸੱਦੀ।
ਹੂੰ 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 ਹੂੰ
ਹੰਗਾਮੀ ਮੀਟਿੰਗ ਸੱਦ ਕੇ ਉਹਦੇ ਵਿੱਚ ਤੈਅ ਕੀਤਾ ਲਗਭਗ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰੋ।
ਹੂੰ ਹੂੰ
ਪਰ ਉਹ ਦੋ ਮੈਂਬਰ ਹੀ ਚਾਹੇ ਵੱਖਰੀ ਸੁਰ ਵਾਲੇ ਸੀ, ਉਹਨਾਂ ਦੇ ਸੁਰ ਤੋਂ ਸਵਾਲ ਉੱਠੇ ਕਿ ਵੀ ਇੱਕ ਸ਼ਿਕਾਇਤ ਦੇ ਆਧਾਰ ਤੇ ਤੁਸੀਂ ਕਿਵੇਂ ਹਟਾ ਸਕਦੇ ਹੋ ਜਦੋਂ ਕੋਈ ਤੱਥ ਸਬੂਤ ਨਹੀਂ ਹੈ ਤੁਹਾਡੇ ਕੋਲ, ਤੇ ਉਹ ਪਰਿਵਾਰਕ ਮਾਮਲਾ, ਲੰਬਾ ਕੋਰਟ ਵਾਲਾ ਮਾਮਲਾ, ਉਹ ਸਾਰੀ ਪ੍ਰਕਿਰਿਆ ਹੋਈ ਹੋਈ ਹੈ।
ਜੀ।
ਸੋ ਉਹ ਸਭ ਦੇ ਬਾਵਜੂਦ ਫਿਰ ਕਹਿੰਦੇ ਜੀ ਠੀਕ ਹੈ ਜੀ, ਆਪਾਂ ਤਿੰਨ ਮੈਂਬਰੀ ਕਮੇਟੀ ਬਣਾ ਦਿਓ, ਆਪਾਂ ਜਾਂਚ ਕਰਾਂਗੇ। ਤਿੰਨ ਮੈਂਬਰੀ ਕਮੇਟੀ ਬਣਾਤੀ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪੰਦਰਾਂ ਦਿਨਾਂ ਲਈ ਲਾਂਭੇ ਕਰਤਾ।
ਹੂੰ ਹੂੰ
ਆਪਾਂ ਉਸੇ ਦਿਨ ਗੱਲ ਕੀਤੀ ਸੀ ਕਿ ਕਹਿਣ ਨੂੰ ਪੰਦਰਾਂ ਦਿਨਾਂ ਦੇ ਇੱਕ ਤਰ੍ਹਾਂ ਨਾਲ ਹਟਾਤਾ। ਜੇ ਤੁਸੀਂ ਪਹਿਲਾਂ ਹੀ ਕਮੇਟੀ ਬਣਾਉਣ ਤੋਂ ਪਹਿਲਾਂ ਵੀ ਇਹ ਕਹਿੰਦੇ ਹੋ ਕਿ ਹਟਾਓ, ਇਹਦਾ ਮਤਲਬ ਤੁਸੀਂ ਮਨ ਤਾਂ ਹਟਾਉਣ ਦਾ ਬਣਾ ਕੇ ਆਏ ਹੋ।
ਜੀ ਜੀ।
ਉਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਨੇ ਫਿਰ ਕਿਹਾ ਕਿ ਠੀਕ ਹੈ ਜੀ, ਮੇਰਾ ਅਸਤੀਫਾ ਪ੍ਰਵਾਨ ਕਰਨਾ ਨਹੀਂ ਕਰਨਾ ਤੁਹਾਡੇ ਹੱਥ ਹੈ, ਮੈਂ ਹੁਣ ਦੁਬਾਰਾ ਅਸਤੀਫਾ ਨਹੀਂ ਦੇਣਾ, ਮੇਰਾ ਦਿੱਤਾ ਹੋਇਆ।
ਹੂੰ ਹੂੰ
ਮਤਲਬ ਇਹ ਦੋ ਪਹਿਲੂ ਕਿ ਅਸਤੀਫੇ ਇਹਨਾਂ ਦੇ ਆ ਰਹੇ ਸੀ। ਫਿਰ ਗਿਆਨੀ ਰਘਵੀਰ ਸਿੰਘ ਹੋਰਾਂ ਦੀ ਆਪਾਂ ਚਰਚਾ ਇਸ ਹਫਤੇ ਦੇ ਅਖੀਰ, ਲੰਘੇ ਹਫਤੇ ਦੇ ਆਖਰੀ ਦਿਨਾਂ 'ਚ ਕਰਕੇ ਹਟੇ ਕਿ ਇਹ ਸਾਰੀ ਪ੍ਰਕਿਰਿਆ ਤੋਂ ਕਿ ਵੀ ਸ਼੍ਰੋਮਣੀ ਕਮੇਟੀ ਕਿਵੇਂ, ਕਿ ਉਹ ਮੈਂਬਰ ਤਲਬ ਕਰ ਲੈਣਗੇ ਉਹਨਾਂ ਜਥੇਦਾਰ ਨੂੰ, ਕਿ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਾਰਾਜ਼ਗੀ, ਉਹਨਾਂ ਦਾ ਰੋਸਾ, ਉਹਨਾਂ ਦਾ ਪ੍ਰਗਟਾਵਾ, ਇਹਦੀ ਚਰਚਾ ਆਪਾਂ ਕੀਤੀ।
ਜੀ, ਹੂੰ
ਸੋ ਉੱਥੇ ਫਿਰ ਇੱਕ ਵਾਰ ਸਵਾਲ ਉੱਠਿਆ ਕਿ ਕੀ ਗਿਆਨੀ ਰਘਵੀਰ ਸਿੰਘ ਹੋਰੀ ਚੁੱਪ ਰਹਿਣਗੇ, ਕੀ ਗਿਆਨੀ ਰਘਵੀਰ ਸਿੰਘ ਰਿਐਕਟ ਕਰਨਗੇ, ਕੀ ਗਿਆਨੀ ਰਘਵੀਰ ਸਿੰਘ ਹੋਰੀ ਫਿਰ ਅਸਤੀਫੇ ਦਾ ਮੰਗ ਕਰਨਗੇ?
ਜੀ।
ਇਹ ਸਭ ਦੇ ਦਰਮਿਆਨ ਫਿਲਹਾਲ ਉਹ ਚੁੱਪ ਨੇ। ਪਰ ਜਿਹੜੀ ਉਹ ਕੜੀ ਸੀ akali dal ਵਾਲੀ, ਉਹ ਆ ਕੇ ਫਿਰ ਕੁੰਡੀ ਨਵੇਂ ਸਿਰਿਓਂ ਫਸੀ।
ਹੂੰ ਹੂੰ ਜੀ।
ਪਹਿਲਾ ਮੁੱਦਾ ਆਇਆ ਕਿ ਜੀ ਤਿੰਨ ਦਿਨਾਂ ਬਾਅਦ ਹੁਕਮ ਹੋਇਆ ਅਸਤੀਫਿਆਂ ਦਾ ਕਿ akali dal ਦੇ ਲੀਡਰ ਅਸਤੀਫੇ ਦੇਣ ਤੇ ਉਹ ਪ੍ਰਵਾਨ ਕਰਕੇ ਜਾਣਕਾਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਨੂੰ ਦੇਣ। ਕੋਈ ਗੱਲ ਨਹੀਂ ਜੀ।
ਜੀ।
ਤਿੰਨ ਦਿਨਾਂ ਦਾ ਵਕਫਾ ਵਧਾ ਕੇ ਜੀ ਕਹਿੰਦੇ ਜੀ ਤੇਰਾਂ ਤਰੀਕ ਤੱਕ ਤਾਂ ਸਾਡੀ ਸੇਵਾ ਚੱਲਣੀ ਜਿਹੜੀ ਲਾਈ ਹੈ ਜੀ ਤੁਸੀਂ ਉਹ, ਇਸ ਲਈ ਸਾਨੂੰ ਵੀਹ ਤਰੀਕ ਤੱਕ ਸਮਾਂ ਦਿੱਤਾ ਜਾਵੇ। ਗੱਲ ਵੀਹ ਤਰੀਕ ਤੇ ਆ ਪਈ।
ਹੂੰ
ਜਦੋਂ ਵੀਹ ਤਰੀਕ ਨੇੜੇ ਆਉਣ ਲੱਗੀ ਤਾਂ ਇੱਕ ਨਵਾਂ ਪਹਿਲੂ ਉੱਭਰਨ ਲੱਗ ਗਿਆ ਕਿ ਨਹੀਂ ਜੀ ਵੀਹ ਤਰੀਕ ਥੋੜਾ ਜੀ, ਵੀਹ ਦਿਨ ਮੰਗੇ ਵੇ ਆ ਜੀ।
ਹੂੰ
ਚਲੋ ਜੀ ਵੀਹ ਦਿਨ ਤੇ ਆ ਜਾਓ, ਫਿਰ ਤੇਈ ਤਰੀਕ ਬਣਦੀ ਹੈ।
ਜੀ।
ਹੁਣ ਅੱਜ ਸ਼ਾਮ ਤੇਈ ਵੀ ਲੰਘ ਗਈ, ਨਾ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ ਨਾ, ਨਾ ਅਸਤੀਫਿਆਂ ਦੀ ਗੱਲ ਹੋਈ। ਹੁਣ ਦਲਜੀਤ ਸਿੰਘ ਚੀਮਾ ਜੀ ਹੋਰੀ ਕਹਿੰਦੇ ਉਹ ਜੀ ਅਸੀਂ ਸਿੰਘ ਸਾਹਿਬਾਂ ਦੇ ਧਿਆਨ 'ਚ ਲਿਆਤਾ ਜੀ ਕਿ ਸ਼ਹੀਦੀ ਪੰਦਰਵਾੜਾ ਚੱਲਦਾ, ਇਸ ਲਈ ਇਹ ਸਾਰੀ ਅਸੀਂ ਵਰਕਿੰਗ ਕਮੇਟੀ ਦੀ ਕਾਰਵਾਈ ਉਹ ਤੋਂ ਬਾਅਦ ਕਰਾਂਗੇ।
ਹੂੰ
ਜਦੋਂ ਸੇਵਾ ਚੱਲ ਰਹੀ ਸੀ ਤਦ ਕਿਹਾ ਕਿ ਅਸੀਂ ਧਾਰਮਿਕ ਸੇਵਾ ਲੱਗੇ ਉਹ ਕਰ ਰਹੇ, ਪਰ ਉਹ ਸਭ ਦੇ ਦਰਮਿਆਨ ਤੁਸੀਂ ਆਪਣੀ ਕੋਰ ਕਮੇਟੀ ਦੀ ਬੈਠਕ ਕੀਤੀ।
ਹੂੰ
ਜੇ ਕੋਰ ਕਮੇਟੀ ਦੀ ਹੋ ਸਕਦੀ ਹੈ, ਵਰਕਿੰਗ ਕਮੇਟੀ ਦੀ ਕਿਉਂ ਨਹੀਂ? ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਨੇ ਇਹਨਾਂ ਹੀ ਪੰਦਰਵਾੜੇ ਦੇ ਦਿਨਾਂ ਦੇ ਦਰਮਿਆਨ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨਾਂ ਦੇ ਦਰਮਿਆਨ ਹੀ ਹੰਗਾਮੀ ਬੈਠਕ ਕਰਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਫੈਸਲਾ ਲਿਆ।
ਜੀ।
ਸੋ ਜੇ ਉਹ ਹੋ ਸਕਦੀ ਹੈ ਫਿਰ ਤੁਹਾਡੀ ਵਰਕਿੰਗ ਕਮੇਟੀ ਕਿਉਂ ਨਹੀਂ?
ਹੂੰ
ਹੁਣ ਆਹ ਜਦੋਂ ਪ੍ਰਕਿਰਿਆ ਹੋਈ ਕਿ ਉਹ ਉਧਰੋਂ ਅਸਤੀਫੇ ਦੇਣ ਤੋਂ ਭੱਜ ਰਹੇ ਨੇ ਤੇ ਇਧਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਸਤੀਫਿਆਂ ਤੇ ਕਾਰਵਾਈ ਹੋ ਰਹੀ ਹੈ ਜਾਂ ਉਹ ਸਾਰੀ ਪ੍ਰਕਿਰਿਆ ਤੇ ਰਘਵੀਰ ਸਿੰਘ ਦੇ ਅਸਤੀਫੇ ਦੀ ਚਰਚਾ ਤੁਰ ਪਈ, ਇਹਦੇ ਵਿਚਾਲੇ ਧਾਮੀ ਸਾਹਿਬ ਨੂੰ ਕਹਿੰਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਬੁਲਾ ਲਿਆ ਕਿ ਭਾਈ ਦੱਸ ਏਦਾਂ ਹੁੰਦਾ ਹੁੰਦਾ, ਤੁਸੀਂ ਏਦਾਂ ਫੈਸਲੇ ਕਰੋਗੇ?
ਹੂੰ ਜੀ।
ਇਹ ਤਾਂ ਸ਼ਰੇਆਮ ਬਦਲਾਖੋਰੀ ਦਿਖਦੀ ਹੈ ਕਿ ਇਹ ਤੁਸੀਂ ਸਾਡੇ ਕੋਲ ਲਿਆਓ ਸ਼ਿਕਾਇਤ, ਅਸੀਂ ਦੇਖਦੇ ਹਾਂ ਉਹਨੂੰ ਕਿਵੇਂ ਵਾਚਣਾ। ਤੇ ਮੰਨਿਆ ਜਾ ਰਿਹਾ ਕਿ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਹੁਕਮਾਂ ਅਨੁਸਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਮੁੜ ਕੇ ਆਪਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ, ਹੰਗਾਮੀ ਬੈਠਕ ਫਿਰ ਸੱਦ ਲਈ।
ਹੂੰ ਹੂੰ
ਸੋ ਬੈਠਕ ਅੱਜ ਹੋਣੀ ਸੀ,
ਜੀ।
ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੇ ਅਨੁਸਾਰ ਉਹ ਤਿੰਨ ਮੈਂਬਰੀ ਕਮੇਟੀ ਖਤਮ ਕਰਨੀ ਸੀ, ਉਹ ਦਿੱਤਾ ਹੋਇਆ ਫੈਸਲਾ ਵਾਪਸ ਲੈਣਾ ਸੀ ਔਰ ਉਹ ਸ਼ਿਕਾਇਤ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਹਵਾਲੇ ਕਰਨੀ ਸੀ ਕਿ ਤੁਸੀਂ ਦੇਖੋ ਜੀ ਇਹਨੂੰ ਕਿਵੇਂ ਅੱਗੇ ਵਧਣਾ।
ਹੂੰ ਹੂੰ ਜੀ।
ਇਹ ਤੋਂ ਪਹਿਲਾਂ ਕਿ ਉਹ ਬੈਠਕ ਹੋ ਪਾਉਂਦੀ, ਕਹਿੰਦੇ ਆਕਾ ਦਾ ਹੁਕਮ ਆ ਗਿਆ ਕਿ ਨਹੀਂ,
ਹੂੰ
ਏਦਾਂ ਨਹੀਂ ਹੋਊਗਾ। ਜਿਸ ਦਿਨ ਇਹ ਫੈਸਲਾ ਲਿਆ ਗਿਆ ਕਿ ਜੀ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਵਾਲਾ ਸ਼ਿਕਾਇਤ ਪੱਤਰ ਦੇਣੀ ਹੈ, ਪੰਥਕ ਸਫਾ ਨੇ ਜੋ ਰੋਸਾ ਪ੍ਰਗਟਾਇਆ ਉਹ ਵੱਖਰਾ ਸੀ ਕਿ ਤਰੀਕਾ ਸਹੀ ਨਹੀਂ ਹੈ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿੰਦੇ ਇਹਦੇ ਹੱਕ 'ਚ ਨਹੀਂ ਕਿ ਸਿਧਾਂਤਕ ਤੌਰ ਤੇ ਆਪਾਂ ਸਹੀ ਨਹੀਂ ਕਰ ਰਹੇ,
ਜੀ ਹੂੰ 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 ਹੂੰ
ਪਰ ਉਹਨਾਂ ਨੇ ਆਪਣੇ ਆਕਾ ਦੇ ਕਹੇ ਤੇ ਉਹ ਸ਼ਿਕਾਇਤ ਪੱਤਰ ਪਹੁੰਚ ਗਈ।
ਜੀ।
ਉਸ ਤੋਂ ਬਾਅਦ ਜਦੋਂ ਆਹ ਹੁਣ ਅੰਤਰਿਮ ਕਮੇਟੀ ਦੀ ਬੈਠਕ ਕਰਕੇ ਤਿੰਨ ਮੈਂਬਰੀ ਕਮੇਟੀ ਬਣਾ ਕੇ ਕਾਰਵਾਈ ਕੀਤੀ, ਤਦ ਵੀ ਕਹਿੰਦੇ ਐਡਵੋਕੇਟ harjinder singh dhami ਮਨੋਂ ਇਸ ਕੰਮ ਲਈ ਸਹਿਮਤ ਨਹੀਂ ਸੀ ਕਿ ਸਹੀ ਨਹੀਂ ਕਰ ਰਹੇ ਆਪਾਂ ਸਿਧਾਂਤਕ ਤੌਰ ਤੇ, ਪਰ ਆਕਾ ਦੇ ਹੁਕਮ ਦੀ ਪਾਲਣਾ ਕੀਤੀ, ਕਿਉਂਕਿ ਮੰਨਿਆ ਜਾਂਦਾ ਕਿ ਅਗਲੇ ਕਹਿੰਦੇ ਪ੍ਰਧਾਨ ਤਾਂ ਅਸੀਂ ਬਣਾਇਆ, ਸਾਡੇ ਹਿਸਾਬ ਨਾਲ ਚੱਲੋ।
ਹੂੰ ਹੂੰ ਹੂੰ
ਹੁਣ ਇਸ ਕਾਰਵਾਈ ਤੋਂ ਬਾਅਦ ਸਿੰਘ ਸਾਹਿਬ ਕਹਿੰਦੇ ਵੀ ਸਿਧਾਂਤ ਦੇ ਉਲਟ ਚੱਲ ਰਹੇ ਹਾਂ, ਧਾਮੀ ਸਾਹਿਬ ਐ ਨਹੀਂ ਐ ਕਰੋ।
ਜੀ।
ਹੁਣ ਧਾਮੀ ਸਾਹਿਬ ਨੂੰ ਸਿਧਾਂਤ ਅਨੁਸਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਹੁਕਮ ਉੱਧਰੋਂ ਆ ਰਹੇ ਨੇ ਤੇ ਰਾਜਨੀਤਿਕ ਹੁਕਮ ਪਿੱਛੋਂ ਆ ਰਹੇ ਨੇ, ਘਰੋਂ ਆ ਰਹੇ ਨੇ। ਸੋ ਉਹ ਹੁਕਮਾਂ ਦੇ ਵਿੱਚ ਉਲਝੇ ਹੋਏ ਕਿ ਉਸੇ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਕੀ ਇੰਨਾ ਤਣਾਅ ਹੈ ਜਿਹਦੇ ਚੋਂ ਮੂੰਹ ਚੋਂ ਗਾਲ ਨਿਕਲ ਗਈ ਬੀਬੀ ਜਗੀਰ ਕੌਰ ਲਈ।
ਜੀ। ਹੂੰ
ਤੇ ਹੁਣ ਉਹ ਤਣਾਅ ਦਾ ਅਸਰ ਹੈ ਕਿ ਜਦੋਂ ਦੁਬਾਰਾ ਵਰਕਿੰਗ ਇਹਦੀ ਅੰਤਰਿਮ ਕਮੇਟੀ ਦੀ ਬੈਠਕ ਬੁਲਾਈ ਔਰ ਉਹ ਭੰਗ ਕਰਨੀ ਪਈ, ਤੇ ਉਹ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰੀ, ਸੁਖਬੀਰ ਬਾਦਲ ਹੋਰੀ ਕਹਿੰਦੇ ਜੀ ਕਿਸੇ ਦੇ ਤਾਲਮੇਲ 'ਚ ਨਹੀਂ ਹੈਗੇ ਧਾਮੀ ਜੀ।
ਹੂੰ ਹੂੰ
ਧਾਮੀ ਹੋਰਾਂ ਨੇ ਘਰੇ ਆਪਣੇ ਮਤਲਬ ਆਪਣੇ ਆਪ ਨੂੰ ਘਰੇ ਸ਼ਿਫਟ ਕਰ ਲਿਆ ਇੱਕ ਤਰ੍ਹਾਂ ਨਾਲ, ਜੇ ਆਪਾਂ ਕਹੀਏ ਜਿਵੇਂ ਕੋਪ ਭਵਨ 'ਚ ਬੰਦਾ ਚਲਾ ਜਾਂਦਾ ਕਿ ਕਿਸੇ ਨਾਲ ਤਾਲਮੇਲ ਨਹੀਂ, ਉਸ ਸਥਿਤੀ 'ਚ ਨੇ। ਤੇ ਇਹ ਸਭ ਦੇ ਦਰਮਿਆਨ ਜਿਹੜੀਆਂ ਧਿਰਾਂ ਇਹ ਕਰ ਰਹੀਆਂ ਸੀਗੀਆਂ ਕਿ ਬੀਬੀ ਬੀਬੀ ਜਗੀਰ ਕੌਰ ਵਾਲੇ ਮਾਮਲੇ 'ਚ ਹਟਾਓ ਜੀ ਧਾਮੀ ਨੂੰ, ਪਿਛਾਂਹ ਕਰੋ ਜੀ, ਉਹ ਕਹਿੰਦੇ ਸੁਨੇਹੇ ਪਹੁੰਚਾ ਰਹੇ ਨੇ ਕਿ ਧਾਮੀ ਸਾਹਿਬ ਤੁਸੀਂ ਨਾ ਕਿਤੇ ਛੱਡ ਜਿਓ, ਹੈਂ ਜੇ ਕੋਈ ਹੋਰ ਆ ਗਿਆ ਤਾਂ ਜਮਾ ਹੀ ਨਹੀਂ ਸਿਧਾਂਤ ਹੋਊਗਾ, ਤੁਸੀਂ ਮਾੜੇ ਮੋਟੇ ਤੁਹਾਡੇ ਤੋਂ ਆਸ ਤਾਂ ਹੈ ਕਿ ਤੁਸੀਂ ਸਹੀ ਕਰੋਗੇ।
ਹੂੰ ਜੀ।
ਤੇ ਕਹਿੰਦੇ ਕਿ ਅਜਿਹੀਆਂ ਸੁਹਿਰਦ ਧਿਰਾਂ ਜਿਹੜੀਆਂ ਫਿਕਰਮੰਦੀ ਜਿਹੀ ਸੀ ਕਿ ਕਿੱਧਰ ਨੂੰ ਜਾ ਰਿਹਾ, ਉਹਨਾਂ ਨੂੰ ਧਾਮੀ ਸਾਹਿਬ ਨੇ ਘਰੇ ਮਿਲਣ ਲਈ ਬੁਲਾ ਲਿਆ ਕਿ ਮੇਰੇ ਘਰੇ ਆ ਜਾਓ, ਚਲੋ ਬਹਿ ਕੇ ਵਿਚਾਰਾਂ ਕਰ ਲੈਂਦੇ ਹਾਂ।
ਹੂੰ ਹੂੰ
ਇਹ ਵੀ ਆਕਾ ਨੂੰ ਪਤਾ ਲੱਗ ਗਿਆ ਤੇ ਆਕਾ ਨੇ ਉਹ ਵੀ ਤਾੜਨਾ ਕਰਤੀ ਤੇ ਧਾਮੀ ਸਾਹਿਬ ਦਾ ਸੁਨੇਹਾ ਆ ਗਿਆ ਕਿ ਮੈਂ ਨਹੀਂ ਅਠਾਈ ਤਰੀਕ ਤੱਕ ਕਿਸੇ ਨੂੰ ਮਿਲਣਾ,
ਹੂੰ ਹੂੰ
ਮੇਰੇ ਨਾਲ ਨਾ ਕੋਈ ਮਿਲਣ ਆਇਓ। ਸੋ ਇੱਥੋਂ ਹੁਣ ਪਤਾ ਲੱਗ ਰਿਹਾ ਕਿ ਧਾਮੀ ਸਾਹਿਬ ਵੀ ਅਸਤੀਫੇ ਦਾ ਮਨ ਬਣਾ ਰਹੇ ਨੇ।
ਜੀ।
ਮੈਂ ਕਹਿੰਦਾ ਅਸਤੀਫਾ ਨਾ, ਮੈਂ ਕਹਿੰਦਾ ਅਸਤੀਫਾ ਪ੍ਰਵਾਨ ਵੀ ਨਹੀਂ ਹੋਏਗਾ, ਗੱਲ ਵੀ ਨਹੀਂ ਤੁਰੇਗੀ, ਪਰ ਉਹਨਾਂ ਦੇ ਮਨ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਗਿਆਨੀ ਰਘਵੀਰ ਸਿੰਘ, ਗਿਆਨੀ ਰਘਵੀਰ ਸਿੰਘ ਤੋਂ ਬਾਅਦ ਹੁਣ ਧਾਮੀ, ਜੇ ਇਹ ਨਾ ਸਾਰਿਆਂ ਦੇ ਮਨਾਂ 'ਚ ਅਸਤੀਫਿਆਂ ਦੀ ਗੱਲ ਚੱਲਦੀ ਆ ਔਰ ਜਿਹਦੇ ਅਸਤੀਫੇ ਸੰਗਤ ਉਡੀਕ ਰਹੀ ਹੈ ਕਿ ਉਹਨਾਂ ਦੇ ਅਸਤੀਫੇ ਦੀ ਖਬਰ ਆਉਣੀ ਚਾਹੀਦੀ ਹੈ, ਉਹ ਚੁੱਪ ਨੇ।
ਜੀ। ਹੂੰ
ਸੋ ਕੈਸੀ ਵਿਡੰਬਨਾ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਤਾਮੀਲ ਕਰਨ ਤੋਂ ਇਹ ਧਿਰਾਂ ਭੱਜ ਰਹੀਆਂ ਨੇ ਤੇ ਇਹ ਸਾਰਿਆਂ ਦੇ ਮਾਮਲੇ 'ਚ ਆਹ ਸਾਰੀਆਂ ਧਿਰਾਂ ਅੱਜ ਨਵੇਂ ਮਸਲਿਆਂ 'ਚ ਘਿਰੀਆਂ ਨੇ। ਸੋ ਇਹ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਹੈ ਜੀ।
ਹੂੰ ਅੱਛਾ ਦੀਪਕ ਜੀ, ਇਹ ਦੱਸਿਓ, ਨਿਗਮ ਚੋਣਾਂ ਦੇ ਨਤੀਜੇ ਜੇ ਦੇਖੀਏ ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ, ਸਿਆਸੀ ਦਲ ਕੀ ਲੋਕਾਂ ਦੇ ਮਨ ਤੋਂ ਉਤਰ ਗਏ ਲੱਗਦੇ ਨੇ ਨਤੀਜੇ ਵੇਖ ਕੇ?
ਦੇਖੋ ਜੀ, ਜੇ akali dal ਦੀ ਸੁਣੋਗੇ ਉਹ ਕਹਿਣਗੇ ਦੇਖੋ ਜੀ ਅਸੀਂ ਸੀਟਾਂ ਜਿੱਤ ਲਈਆਂ ਜੀ।
ਹੂੰ।
ਕਾਂਗਰਸ ਕਹਿੰਦੀ ਕਿ ਅਸੀਂ ਸਭ ਤੋਂ ਦੂਜੀ ਤਕੜੀ ਧਿਰ ਬਣ ਕੇ ਉੱਭਰੇ ਹਾਂ ਜੀ, ਹੈ ਨਾ।
ਹੂੰ।
ਤੇ ਜੇਕਰ ਆਪਾਂ ਆਮ ਆਦਮੀ ਪਾਰਟੀ ਦੇਖੋ, ਉਹ ਕਹਿੰਦੇ ਜੀ ਪਚਵੰਜਾ ਪਰਸੈਂਟ ਤੋਂ ਜ਼ਿਆਦਾ ਸੀਟਾਂ ਅਸੀਂ ਜਿੱਤੀਆਂ ਨੇ ਜੀ, ਨੌ ਸੌ ਇਕਾਹਠ ਚੋਂ ਪੰਜ ਸੌ ਬਾਈ ਵਾਰਡ ਸਾਡੇ ਕੋਲ ਨੇ ਜੀ, ਕਹਿੰਦੇ।
ਹੂੰ।
ਉਹ ਆਪਣੇ ਅੰਕੜੇ ਫੰਕੜੇ ਲਾ ਰਹੇ ਨੇ। ਹੁਣ ਇਸ ਨੂੰ ਜੇ ਤਕਨੀਕੀ ਤੌਰ ਤੇ ਦੇਖਣਾ ਹੈ ਤਾਂ ਸੱਚਾਈ ਇਹ ਹੈ ਕਿ ਪੰਜਾਬ ਦੇ ਲੋਕਾਂ ਦੇ ਮਨਾਂ ਤੋਂ ਸਾਰੀਆਂ ਪਾਰਟੀਆਂ ਉਤਰ ਚੁੱਕੀਆਂ ਨੇ।
ਹੂੰ।
ਆਪਾਂ ਇਸ ਮਾਮਲੇ ਜੇਕਰ ਨਾ ਵੀ ਪਈਏ ਕਿ ਚਲੋ ਨਗਰ ਕੌਂਸਲ ਦੀਆਂ ਇਕਤਾਲੀ ਸੀਟਾਂ ਸੀਗੀਆਂ, ਮਤਲਬ ਇਕਤਾਲੀ ਨਗਰ ਕੌਂਸਲਾਂ ਸੀ ਜਿੱਥੇ ਚੋਣ ਸੀ, ਉਹਨਾਂ ਚੋਂ ਛੱਬੀਆਂ ਚ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ, ਹੈ ਨਾ, ਤਿੰਨ ਕਾਂਗਰਸ ਨੂੰ ਮਿਲਿਆ, ਬਾਕੀ ਥਾਵਾਂ ਤੇ ਕੋਈ ਆਜ਼ਾਦ ਦੇ ਸਹਾਰੇ ਹੈ, ਕੋਈ ਆਜ਼ਾਦ ਨੂੰ ਨਾਲ ਵੀ ਰਲਾ ਲਓ ਤਾਂ ਵੀ ਬਹੁਮਤ ਨਹੀਂ ਮਿਲਦਾ, ਉਹ ਸਥਿਤੀ ਹੈ।
ਜੀ। ਹੂੰ ਹੂੰ। ਜੀ। ਹੂੰ ਹੂੰ।
ਪਰ ਸਭ ਦੀ ਨਜ਼ਰ ਕਿੱਥੇ ਸੀ? ਪੰਜ ਨਗਰ ਨਿਗਮਾਂ ਤੇ,
ਜੀ।
ਅੰਮ੍ਰਿਤਸਰ, ਜਲੰਧਰ, ਫਗਵਾੜਾ, ਲੁਧਿਆਣਾ ਤੇ ਪਟਿਆਲਾ।
ਹੂੰ।
ਇਹਨਾਂ ਪੰਜਾਂ ਚੋਂ ਆਮ ਆਦਮੀ ਪਾਰਟੀ ਨੂੰ ਇਕੱਲੇ ਪਟਿਆਲੇ 'ਚ ਬਹੁਮਤ ਮਿਲਿਆ ਜੀ।
ਜੀ।
ਮਤਲਬ ਪੂਰਾ ਲੌ ਲਸ਼ਕਰ ਲਾ ਕੇ, ਪੂਰੀ ਤਾਕਤ ਲਾ ਕੇ, ਪੂਰਾ ਡੰਡੇ ਦਾ ਜ਼ੋਰ, ਪੂਰੀ ਮਸ਼ੀਨਰੀ ਦਾ ਜ਼ੋਰ, ਸਾਰਾ ਕੁਝ, ਉਹਦੇ ਬਾਵਜੂਦ ਵੀ ਸਿਰਫ ਇੱਕ ਨਗਰ ਨਿਗਮ ਦੇ ਵਿੱਚ ਤੁਹਾਨੂੰ ਬਹੁਮਤ ਮਿਲ ਰਿਹਾ।
ਜੀ।
ਇਹਦਾ ਮਤਲਬ ਲੋਕਾਂ 'ਚ ਕਿੰਨੀ ਨਿਰਾਸ਼ਤਾ ਹੋਣੀ, ਕਿੰਨਿਆਂ ਦੇ ਕਾਗਜ਼ ਰੱਦ ਹੋ ਲਏ, ਕਿੰਨੀਆਂ ਸੀਟਾਂ ਬਿਨਾਂ ਮੁਕਾਬਲੇ ਜਿੱਤ ਲਈਆਂ। ਹੁਣ ਜਿਹੜੀਆਂ ਧਿਰਾਂ ਈ ਵੀ ਐਮ ਤੇ ਸਵਾਲ ਖੜੇ ਕਰਦੀਆਂ ਨਾ, ਉਹ ਧਿਰਾਂ ਅੱਜ ਖੁਸ਼ ਸੀਗੀਆਂ, ਕਹਿੰਦੀ ਈ ਵੀ ਐਮ ਰਾਹੀਂ ਵੋਟਾਂ ਪਈਆਂ ਤਾਂ ਅਸੀਂ ਬਚ ਗਏ, ਜੇ ਵੋਟਾਂ ਪਰਚੀ ਰਾਹੀਂ ਪਈਆਂ ਨੇ ਸਾਡੇ ਨਾਲ ਸਰਪੰਚੀ ਵਾਲੀ ਹੋਣੀ ਸੀ, ਪੰਚੀ ਵਾਲੀ ਹੋਣੀ ਸੀ, ਜੋ ਪਿੰਡਾਂ 'ਚ ਹੋਇਆ।
ਹੂੰ। ਜੀ। ਹੂੰ।
ਹੁਣ ਇਹ ਵੀ ਫਰਕ। ਹੁਣ ਦੂਸਰੇ ਪਾਸੇ ਆ ਜਾਓ, ਜੇ ਆਮ ਆਦਮੀ ਪਾਰਟੀ ਨੂੰ ਇੱਕ ਥਾਂ ਤੇ ਬਹੁਮਤ ਮਿਲਿਆ ਤਾਂ ਫਿਰ ਬਾਕੀ ਥਾਵਾਂ ਤੇ ਕਿਹਨੂੰ ਮਿਲਿਆ?
ਜੀ। ਜੀ।
ਜਲੰਧਰ ਦੇ ਵਿੱਚ ਮੈਂ ਹੁਣ ਜੇਕਰ ਇਸ ਹਵਾਲੇ ਨਾਲ ਗੱਲ ਕਰਾਂ, ਜਲੰਧਰ ਦੇ ਵਿੱਚ ਪਚਾਸੀ ਸੀਟਾਂ ਨੇ, ਤਰਤਾਲੀ ਚਾਹੀਦੀਆਂ ਸੀ ਬਹੁਮਤ ਲਈ।
ਹੂੰ। ਹੂੰ।
ਆਮ ਆਦਮੀ ਪਾਰਟੀ ਕੋਲ ਉਨਤਾਲੀ ਸੀਟਾਂ ਨੇ ਜੀ।
ਜੀ।
ਇਹਦਾ ਮਤਲਬ ਬਹੁਮਤ ਤੋਂ ਤੁਸੀਂ ਚਾਰ ਸੀਟਾਂ ਪਿੱਛੇ ਹੋ, ਪਰ ਸਵੇਰ ਨੂੰ ਮੇਅਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਬਣ ਜਾਊਗਾ ਉੱਥੇ, ਕਿਉਂਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੀਆਂ ਸਾਰੀਆਂ ਅਖਬਾਰਾਂ 'ਚ ਨਾ ਇੱਕ ਫੁੱਲ ਪੇਜ ਦਾ ਇਸ਼ਤਿਹਾਰ ਦਿੱਤਾ।
ਹੂੰ। ਅੱਛਾ ਜੀ।
ਉਹ ਫੁੱਲ ਪੇਜ ਦਾ ਇਸ਼ਤਿਹਾਰ ਹੈ ਭ੍ਰਿਸ਼ਟਾਚਾਰ ਮੁਕਤ ਪੰਜਾਬ। ਕਹਿੰਦੇ ਜੀ ਹੋ ਗਿਆ, ਅਸੀਂ ਸੱਤ ਸੌ ਅਠੱਤਰ ਤੋਂ ਵੱਧ ਬੰਦੇ ਅੰਦਰ ਕਰਤੇ, ਭ੍ਰਿਸ਼ਟਾਚਾਰ ਮੁਕਤ ਹੈ। ਪਰ ਅੱਜ ਆ ਚਾਰ ਬੰਦੇ ਪੂਰੇ ਵੀ ਕਰ ਲਏ ਉੱਥੇ, ਹੁਣ ਇਹ ਬਿਨਾਂ ਭ੍ਰਿਸ਼ਟਾਚਾਰ ਤੋਂ ਹੋ ਗਿਆ ਤਾਂ ਮੈਨੂੰ ਪਤਾ ਨਹੀਂ ਜੀ।
ਹੂੰ ਹੂੰ। ਹੂੰ।
ਜਲੰਧਰ ਦੇ ਵਿੱਚ ਆਪਣਾ ਕੋਟਾ ਵੀ ਪੂਰਾ ਹੋ ਗਿਆ, ਸਵੇਰ ਨੂੰ ਮੇਅਰ ਵੀ ਬਣ ਸਕਦਾ।
ਜੀ।
ਸੋ ਕਮਾਲ ਹੈ ਜਨਾਬ, ਇਹ ਇੱਕੋ ਸਮੇਂ ਚੱਲ ਰਹੀਆਂ ਦੋ ਗੱਲਾਂ, ਜੋੜ ਤੋੜ ਦੀ ਰਾਜਨੀਤੀ ਹੈ ਨਾ।
ਜੀ।
ਚਲੋ ਅੱਗੇ ਆ ਜਾਓ ਜੀ ਲੁਧਿਆਣਾ। ਮਤਲਬ ਇੱਥੇ ਜੇ ਮੈਂ ਜਲੰਧਰ ਦੀ ਉਹ ਗੱਲ ਕਰਾਂ ਤਾਂ ਜਲੰਧਰ ਦੇ ਵਿੱਚ ਤੁਸੀਂ ਇਹ ਦੇਖੋ ਕਿ ਭਾਜਪਾ ਬਾਰਾਂ ਪਲੱਸ ਹੋ ਗਈ,
ਹੂੰ।
akali dal ਮਾਈਨਸ ਪੰਜ ਹੋ ਗਈ, ਤੇ ਕਾਂਗਰਸ ਵੀ ਜੇਕਰ ਆਪਾਂ ਦੇਖੀਏ ਤਾਂ ਤਰਤਾਲੀ ਇਹਨਾਂ ਦੀਆਂ ਘਟੀਆਂ ਨੇ, ਪਰ ਤਾਂ ਵੀ ਚੌਵੀ ਕੁ ਲੈ ਕੇ ਅਗਲੇ ਕਹਿੰਦੇ ਠੀਕ ਹੈ ਜੀ ਅਸੀਂ ਨੇੜੇ ਤੇੜੇ ਹਾਂ।
ਹੂੰ ਹੂੰ।
ਲੁਧਿਆਣੇ ਦੇ ਵਿੱਚ ਵੀ, ਲੁਧਿਆਣੇ ਦੇ ਵਿੱਚ ਪਚਾਨਵੇਂ ਸੀਟਾਂ ਨੇ ਤੇ ਜੇ ਬਹੁਮਤ ਲਈ ਅਠਤਾਲੀ ਚਾਹੀਦੀਆਂ ਸੀ, ਇੱਥੇ ਆਮ ਆਦਮੀ ਪਾਰਟੀ ਨੂੰ ਇਕਤਾਲੀ ਮਿਲੀਆਂ ਨੇ।
ਹੂੰ ਹੂੰ।
ਬਹੁਮਤ ਲਈ ਅਠਤਾਲੀ ਚਾਹੀਦੀਆਂ, ਸੱਤ ਘਟਦੀਆਂ ਨੇ।
ਜੀ।
ਹੁਣ ਆਜ਼ਾਦ ਵੀ ਜੇ ਤਿੰਨ ਵੀ ਉਹਦੇ ਨਾਲ ਆ ਜਾਣ ਤਾਂ ਵੀ ਉਹਨਾਂ ਦੇ ਅਠਤਾਲੀ ਨਹੀਂ ਹੁੰਦੇ। ਮਤਲਬ ਜਾਂ ਤਾਂ ਅਕਾਲ ਅਕਾਲੀਆਂ ਵਾਲੇ ਤੋੜੋਗੇ ਜਾਂ ਬੀਜੇਪੀ ਵਾਲੇ ਤੋੜੋਗੇ ਜਾਂ ਕਾਂਗਰਸ ਵਾਲੇ ਤੋੜੋਗੇ। ਕਾਂਗਰਸ ਦੀਆਂ ਵੀ ਇੱਥੇ ਬੱਤੀ ਘਟੀਆਂ ਨੇ, ਭਾਜਪਾ ਦੀਆਂ ਨੌ ਪਲੱਸ ਹੋਈਆਂ ਨੇ, akali dal ਦੀਆਂ ਨੌ ਘਟੀਆਂ ਨੇ।
ਜੀ।
akali dal ਦੀਆਂ ਨੌ ਘਟ ਗਈਆਂ, ਭਾਜਪਾ ਦੀਆਂ ਇੱਥੇ ਨੌ ਵੱਧ ਗਈਆਂ।
ਹੂੰ ਹੂੰ।
ਸੋ ਇਸ ਸਥਿਤੀ ਦੇ ਵਿੱਚ ਸੋ ਇੱਥੇ ਇਹ ਵੀ ਚਰਚਾ ਕਿ ਕਾਂਗਰਸ ਤੇ ਭਾਜਪਾ ਵੀ ਸੋਚ ਰਹੇ ਨੇ ਕਿ ਅਸੀਂ ਮਿਲ ਕੇ ਬਣਾ ਲਈਏ ਲੁਧਿਆਣੇ 'ਚ, ਇਹ ਵੀ ਹਾਲਤ ਹੈ।
ਹੂੰ ਹੂੰ। ਜੀ।
ਇਹ ਤੋਂ ਅੱਗੇ ਅੰਮ੍ਰਿਤਸਰ ਆ ਜਾਓ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਚੌਵੀ ਸੀਟਾਂ ਲੈ ਗਈ ਜੀ, ਪਰ ਬਹੁਮਤ ਲਈ ਤਰਤਾਲੀ ਚਾਹੀਦੀਆਂ ਨੇ। ਬਹੁਤ ਔਖਾ ਹੁਣ ਇੱਥੇ ਇੰਨੀ ਖਰੀਦੋ ਫਰੋਖਤ, ਇਹ ਬੀਜੇਪੀ ਦੀ ਸਰਕਾਰ ਹੋਵੇ ਫਿਰ ਤਾਂ ਹੋ ਜਵੇ, ਆਮ ਆਦਮੀ ਸ਼ਾਇਦ ਇੰਨੀ ਖਰੀਦੋ ਫਰੋਖਤ ਨਾ ਕਰੇ। ਚਲੋ ਗਾਂਹ ਆ ਜਾਓ ਜੀ ਪਟਿਆਲੇ। ਪਟਿਆਲੇ ਜੀ ਤਰਤਾਲੀ ਸੀਟਾਂ ਲੈ ਗਏ, ਬਹੁਮਤ ਲਈ ਚਾਲੀ ਚਾਹੀਦੀਆਂ ਸੀਗੀਆਂ, ਇਕੱਤੀ ਚਾਹੀਦੀਆਂ ਸੀਗੀਆਂ ਬਹੁਮਤ ਲਈ।
ਹੂੰ ਹੂੰ।
ਇੱਥੇ ਲਗਭਗ ਸਪਸ਼ਟ ਹੈ, ਕੋਈ ਮਸਲਾ ਨਹੀਂਗਾ।
ਹੂੰ ਹੂੰ।
ਇੱਥੇ ਬੀਜੇਪੀ ਪਰ ਖਾਤਾ ਖੋਲ ਗਈ, ਪਟਿਆਲੇ 'ਚ ਚਾਰ ਲੈ ਗਈ।
ਜੀ।
ਤੇ ਕਾਂਗਰਸ ਇੱਥੇ ਪਿਛਲੀ ਵਾਰ ਉਨਾਹਠ ਸੀਟਾਂ ਸੀ ਜੀ, ਐਤਕੀ ਸਿਰਫ ਚਾਰ ਆਈਆਂ, ਪਚਵੰਜਾ ਸੀਟਾਂ ਉੱਡ ਗਈਆਂ ਕਾਂਗਰਸ ਦੀਆਂ ਪਟਿਆਲੇ 'ਚ।
ਹੂੰ ਹੂੰ।
ਸੋ ਹੁਣ ਇਹ ਕੈਪਟਨ ਦੇ ਜਾਣ ਦਾ ਅਸਰ ਹੈ, ਹੈਂ, ਪਰ ਜੇ ਕੈਪਟਨ ਦੇ ਜਾਣ ਦਾ ਅਸਰ ਹੁੰਦਾ ਫਿਰ ਬੀਜੇਪੀ ਦੀਆਂ ਇੰਨੀਆਂ ਆਉਂਦੀਆਂ, ਬੀਜੇਪੀ ਦਾ ਚਾਰ ਹੀ ਆਏ, ਚਲੋ ਖਾਤਾ ਖੁੱਲ੍ਹ।
ਜੀ।
ਫਗਵਾੜਾ, ਫਗਵਾੜਾ ਕਾਂਗਰਸ ਬਹੁਮਤ ਲੈ ਗਈ ਜੀ।
ਹੂੰ ਹੂੰ।
ਸੋ ਪਰ ਇੱਥੇ ਵੀ ਜੋੜ ਤੋੜ ਦੀ ਰਾਜਨੀਤੀ, ਫਗਵਾੜੇ ਦੇ ਵਿੱਚ ਛੱਬੀ ਚਾਹੀਦੀਆਂ ਸੀ ਬਹੁਮਤ ਦੇ ਲਈ ਤੇ ਸਤਾਈ ਸੀਟਾਂ, ਇੱਕੀ ਸੀਟਾਂ ਕਾਂਗਰਸ ਲੈ ਗਈ ਤੇ ਨੌ ਅਦਰਜ਼ ਨੇ, ਉਹਨਾਂ ਨੂੰ ਮਿਲਾ ਕੇ ਉਹ ਕਹਿੰਦੇ ਅਸੀਂ ਕਰ ਲਾਂਗੇ ਕੋਟਾ ਪੂਰਾ।
ਹੂੰ ਹੂੰ।
ਸੋ ਸਥਿਤੀ ਇਹ ਹੈ ਕਿ ਪਟਿਆਲੇ ਨੂੰ ਛੱਡ ਕੇ ਬਾਕੀ ਕਿਤੇ ਵੀ ਕਿਸੇ ਨੂੰ ਬਹੁਮਤ ਨਹੀਂ ਹੈ।
ਜੀ।
ਮਤਲਬ ਸ਼੍ਰੋਮਣੀ akali dal ਇਸ ਪੂਰੀ ਸਥਿਤੀ ਦੇ ਵਿੱਚ ਇੱਕੀ ਸੀਟਾਂ ਆਪਣੀਆਂ ਗਵਾ ਲਈਆਂ ਪੰਜ ਨਗਰ ਨਿਗਮ 'ਚ, ਹੈ ਨਾ।
ਹੂੰ ਹੂੰ।
ਤੇ ਇਸ ਸਭ ਸਥਿਤੀ 'ਚ ਭਾਜਪਾ ਦੀਆਂ ਗਿਆਰਾਂ ਵੱਧ ਗਈਆਂ ਪਿਛਲੀ ਵਾਰ ਨਾਲੋਂ, ਪਰ ਸਤਾਰਾਂ ਸੀਟਾਂ ਫਗਵਾੜੇ ਫਗਵਾੜੇ 'ਚ ਭਾਜਪਾ ਦੀਆਂ ਘਟ ਗਈਆਂ।
ਜੀ।
ਮਤਲਬ ਜਿਹੜੀ ਸ਼ਹਿਰੀ ਸੀਟ ਮੰਨੀ ਜਾਂਦੀ ਹੈ ਕਿ ਜੀ ਭਾਜਪਾ ਨਾਲ ਚਲੇ ਜਾਣਗੇ, ਵਪਾਰੀ ਚਲੇ ਜਾਣਗੇ, ਉੱਥੇ ਵੀ ਭਾਜਪਾ ਦੇ ਅਜੇ ਪੂਰੇ ਪੈਰ ਨਹੀਂ ਲਾ ਸਕੀ।
ਜੀ।
ਤੇ ਆਮ ਆਦਮੀ ਪਾਰਟੀ ਸੱਤਾ ਦੇ ਬਾਵਜੂਦ ਵੀ ਨਗਰ ਨਿਗਮਾਂ 'ਚ ਪੈਰ ਨਹੀਂ ਜਮਾ ਸਕੀ। ਇਹਦਾ ਮਤਲਬ ਸਥਿਤੀ ਇਹੋ ਜਿਹੀ ਹੈ ਕਿ ਲੋਕਾਂ ਦੇ ਮਨਾਂ ਤੋਂ ਤੁਸੀਂ ਉਤਰੇ ਹੋ, ਜੋੜ ਤੋੜ ਦੀ ਰਾਜਨੀਤੀ 'ਚ ਵੋਟਾਂ ਪਾਉਣੀਆਂ ਨੇ, ਸੋ ਕਿਸੇ ਨੂੰ ਪਾਉਣੀਆਂ ਹੀ ਪਾਉਣੀਆਂ ਨੇ। ਸੋ ਟੁੱਟ ਭੱਜ ਦੇ ਵਿੱਚ ਪੰਜਾਬ ਦੀ ਨਗਰ ਨਿਗਮ ਦੀ ਸਥਿਤੀ ਹੈ ਜੀ।
ਹੂੰ। ਤੇ ਆਮ ਆਦਮੀ ਪਾਰਟੀ ਦੇ ਕਿਹੜੇ ਦੋ ਐਮ ਐਲ ਏਜ਼ ਨੇ ਜਿਨ੍ਹਾਂ ਦੀਆਂ ਪਤਨੀਆਂ ਨੇ ਐਮ ਸੀ ਦੀ ਚੋਣ ਲੜੀ ਸੀ, ਉਹ ਦੋ ਹਾਰ ਗਈਆਂ ਨੇ।
ਰਵਨੀਤ ਬਿੱਟੂ ਜੀ ਬਹੁਤ ਫਿਕਰਮੰਦ ਨੇ ਇਸ ਸਥਿਤੀ ਤੋਂ।
ਹੂੰ।
ਉਹਨਾਂ ਦਾ ਇੱਕ ਬਿਆਨ ਬੜਾ ਹਲਕਾ ਪੱਧਰ ਦਾ, ਵੈਸੇ ਉਹ ਪਹਿਲਾਂ ਕਿਹੜਾ ਬੜੀਆਂ ਭਾਰੀਆਂ ਗੱਲਾਂ ਕਰਦੇ ਆ, ਚਲੋ ਇੱਕ ਹਲਕਾ ਪੱਧਰ ਦਾ ਬਿਆਨ ਸਾਹਮਣੇ ਆਇਆ। ਰਵਨੀਤ ਬਿੱਟੂ ਜੀ ਕਹਿੰਦੇ ਜੀ ਅੱਜ ਕੱਲ੍ਹ ਨਾ ਪਤਨੀਆਂ ਦੇ ਹਾਰਨ ਦਾ ਦੌਰ ਚੱਲ ਰਿਹਾ।
ਹੂੰ।
ਕਹਿੰਦੇ ਜੀ ਦੇਖੋ ਪਹਿਲਾਂ ਜਿਮਨੀ ਚੋਣ 'ਚ ਰਾਜਾ ਵੜਿੰਗ ਦੀ ਧਰਮ ਪਤਨੀ ਚੋਣ ਹਾਰ ਗਈ, ਹੈ ਨਾ। ਉਹ ਤੋਂ ਬਾਅਦ ਜੀ ਹੁਣ ਨਗਰ ਨਿਗਮ ਚੋਣਾਂ 'ਚ ਲੁਧਿਆਣੇ ਦੇ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ ਹੈ ਜੀ ਆਮ ਆਦਮੀ ਪਾਰਟੀ ਦਾ ਐਮ ਐਲ ਏ, ਉਹਦੀ ਪਤਨੀ ਚੋਣ ਹਾਰ ਗਈ। ਇਸੇ ਤਰ੍ਹਾਂ ਹੈ ਨਾ ਗੁਰ ਗੁਰਮੀਤ ਗੁਰਪ੍ਰੀਤ ਗੋਗੀ ਹੈ ਜੀ ਆਮ ਆਦਮੀ ਪਾਰਟੀ ਦਾ ਐਮ ਐਲ ਏ ਲੁਧਿਆਣੇ ਤੋਂ ਹੀ, ਉਹਦੀ ਪਤਨੀ ਹਾਰ ਗਈ। ਕਹਿੰਦਾ ਜੀ ਪਤਨੀਆਂ ਦੇ ਹਾਰਨ ਦਾ ਦੌਰ ਚੱਲਦਾ।
ਹੂੰ।
ਕਹਿ ਕੌਣ ਰਿਹਾ? ਜਿਹੜਾ ਆਪ ਐਮਪੀ ਦੀ ਚੋਣ ਹਾਰਿਆ।
ਹੂੰ।
ਮਤਲਬ ਤੁਸੀਂ ਮਤਲਬ ਇਹ ਤੁਸੀਂ ਸਿਧਾਂਤਕ ਰਾਜਨੀਤੀ ਕਰੋ, ਮੁੱਦਿਆਂ ਦੀ ਰਾਜਨੀਤੀ ਕਰੋ, ਹੈ ਨਾ, ਇਹ ਹਲਕੀਆਂ ਟਿੱਪਣੀਆਂ।
ਜੀ।
ਆਪ ਤੁਸੀਂ ਹਾਰ ਕੇ ਬਾਇਆ ਰਾਜ ਸਭਾ ਚੋਰ ਮੋਰੀ ਦੂਜੇ ਸੂਬੇ ਤੋਂ ਜਾ ਕੇ ਉੱਥੇ ਮੰਤਰੀ ਬਣੇ ਹੋ ਤੇ ਇੱਧਰ ਸਿਧਾਂਤ ਵਿਧਾਂਤ ਸੁਣਾ।
ਹੂੰ।
ਹਾਂ, ਇਹ 'ਚ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਨੇ ਇਸ ਵਾਰ ਪੂਰੇ ਪਰਿਵਾਰਵਾਦ ਨੂੰ ਵਧਾਵਾ ਦਿੱਤਾ।
ਜੀ।
ਇੱਕ ਤਾਂ ਦੂਜੀਆਂ ਪਾਰਟੀਆਂ ਤੋਂ ਲੀਡਰ ਲੈਣ ਦੀ ਆਦਤ ਨਹੀਂ ਜਾ ਰਹੀ, ਚਾਹੇ ਉਹ ਆਮ ਚੋਣਾਂ ਸੀ, ਲੋਕ ਸਭਾ ਚੋਣਾਂ ਸੀ, ਚਾਹੇ ਹੈ ਨਾ ਜਿਮਨੀ ਚੋਣਾਂ ਸੀ, ਉਧਰ ਦੂਏ ਪਾਸਿਓਂ ਘਰ ਪੂਰਾ ਕਰ ਰਹੇ।
ਜੀ।
ਹੁਣ ਇਹਨਾਂ 'ਚ ਵੀ ਵਰਕਰ ਨਹੀਂ ਚੇਤੇ, ਐਮ ਐਲ ਏਆਂ ਦੇ ਭਤੀਜੇ, ਐਮ ਐਲ ਏ ਦੇ ਭਰਾ, ਐਮ ਐਲ ਏ ਦੀਆਂ ਪਤਨੀਆਂ, ਤੁਸੀਂ ਪੂਰੇ ਪਰਿਵਾਰਵਾਦ। ਹੁਣ ਇੱਥੇ ਲੁਧਿਆਣੇ 'ਚ ਪੂਰਾ ਜ਼ੋਰ ਲੱਗਿਆ ਸੀ ਪੱਪੀ ਦਾ, ਗੋਗੀ ਦਾ ਕਿ ਸਾਡੀ ਵਾਲੀ ਜਿੱਤ ਜਾਵੇ ਤੇ ਆਪਾਂ ਮੇਅਰ ਬਣਾ ਲਾਂਗੇ ਉਹਨੂੰ।
ਹੂੰ।
ਸੋ ਦੋਵਾਂ ਦੀਆਂ ਹਾਰ ਗਈਆਂ, ਹੈ ਨਾ।
ਹੂੰ।
ਉਹ ਪੈਸੇ ਤਾਂ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਵੀ ਲੜੀ ਸੀ ਕਾਂਗਰਸ ਵਾਲੇ ਪਾਸੇ, ਉਹ ਵੀ ਹਾਰ ਗਈ।
ਜੀ।
ਸੋ ਇਸ ਲਈ ਇਹ ਪਰਿਵਾਰਵਾਦੀ ਰਾਜਨੀਤੀ ਵੀ ਹਾਵੀ ਹੋ ਗਿਆ। ਸੋ ਬਿੱਟੂ ਦੀ ਹਲਕੀ ਟਿੱਪਣੀ ਖੂਬ ਚਰਚਾ 'ਚ ਚੱਲ ਰਹੀ ਹੈ ਜੀ ਕਿ ਪਤਨੀਆਂ ਦੇ ਹਾਰਨ ਦਾ ਦੌਰ।
ਹੂੰ। ਅੱਛਾ ਦੀਪਕ ਜੀ, ਕਿਸਾਨੀ ਮਸਲਿਆਂ ਤੋਂ ਵੀ ਵੱਡਾ ਕੀ ਹੁਣ ਜਿਹੜੀ ਕਿਸਾਨ ਜਥੇਬੰਦੀਆਂ ਨੇ ਕਿ ਉਹਨਾਂ ਦਾ ਹੰਕਾਰ ਉਹ ਤੋਂ ਵੱਡਾ ਹੋ ਗਿਆ, ਕਿਉਂਕਿ ਗੱਲ ਕਿਸੇ ਠੌ ਟਿਕਾਣੇ ਲੱਗਦੀ ਨਜ਼ਰ ਨਹੀਂ ਆ ਰਹੀ ਜੀ।
ਲਗਾਤਾਰ ਇਸ ਮਸਲੇ ਦਾ ਹੁਣ ਦਬਾਅ ਬਣਦਾ ਜਾ ਰਿਹਾ ਕਿ ਘੱਟੋ ਘੱਟ ਜਥੇਬੰਦੀਆਂ ਇਕੱਠੀਆਂ ਹੋਣ, ਕਿਉਂਕਿ ਹੁਣ ਕੱਲਾ ਉਹ ਮੰਗਾਂ ਨਹੀਂ ਹੈਗੀਆਂ ਜਿਹੜੀਆਂ ਮੰਗਾਂ ਲਈ ਖਨੌਰੀ ਔਰ ਸ਼ੰਭੂ ਬਾਰਡਰ ਤੇ ਦਸ ਮਹੀਨਿਆਂ ਤੋਂ ਧਰਨਾ ਪ੍ਰਦਰਸ਼ਨ ਅੰਦੋਲਨ ਚੱਲ ਰਿਹਾ।
ਹੂੰ। ਜੀ।
ਹੁਣ ਤਾਂ ਉਹ ਖੇਤੀ ਪਾਲਿਸੀ ਵਾਲਾ ਮੁੱਦਾ ਵੀ ਵੱਡਾ ਹੁੰਦਾ ਜਾ ਰਿਹਾ। ਉਸ ਮੁੱਦੇ ਦੇ ਆਧਾਰ ਤੇ ਅੱਜ ਦੇਸ਼ ਭਰ ਦੇ ਵਿੱਚ ਐਸਕੇਐਮ ਦੀ ਕਾਲ ਦੇ ਉੱਤੇ ਤਹਿਸੀਲ ਪੱਧਰ ਤੇ ਪ੍ਰਦਰਸ਼ਨ ਸੀ ਪੂਰੇ ਮੁਲਕ ਦੇ ਵਿੱਚ।
ਹੂੰ।
ਉਸ ਤੇ ਪੰਜਾਬ ਦੇ ਵਿੱਚ ਵੀ ਐਸਕੇਐਮ ਨੇ ਜਿਹੜੀਆਂ ਧਿਰਾਂ ਇਹ ਖਨੌਰੀ ਸ਼ੰਭੂ ਨਹੀਂ ਬੈਠੀਆਂ, ਉਹਨਾਂ ਨੇ ਅੱਜ ਪੰਜਾਬ 'ਚ ਪ੍ਰਦਰਸ਼ਨ ਕਰਦਿਆਂ ਹੋਇਆਂ ਨਾਲ ਡੱਲੇਵਾਲ ਹੋਰਾਂ ਦੀ ਸਿਹਤ ਦੇ ਹਵਾਲੇ ਨਾਲ ਸਰਕਾਰ ਤੇ ਦਬਾਅ ਵੀ ਬਣਾਇਆ।
ਜੀ।
ਹਰਿਆਣਾ ਇੱਕ ਵੱਖਰੀ ਰਾਜਨੀਤੀ ਖੇਡ ਰਿਹਾ। ਹਰਿਆਣਾ ਕਹਿੰਦਾ ਚੱਕੋ ਜੀ, ਸੀਐਮ ਸਾਹਿਬ ਕਹਿੰਦੇ ਹਰਿਆਣੇ ਵਾਲੇ ਕਿ ਅਸੀਂ ਚੌਵੀ ਫਸਲਾਂ ਤੇ ਐਮਐਸਪੀ ਦਾ ਨੋਟੀਫਿਕੇਸ਼ਨ ਜਾਰੀ ਕਰਤਾ, ਚੌਦਾਂ ਅਸੀਂ ਪਹਿਲਾਂ ਤੋਂ ਕੀਤੀਆਂ ਵੀਆਂ, ਦਸ ਅਸੀਂ ਹੋਰ ਕਰਤੀਆਂ, ਅਸੀਂ ਚੌਵੀ ਫਸਲਾਂ ਐਮਐਸਪੀ ਤੇ ਖਰੀਦਾਂਗੇ।
ਹੂੰ।
ਤੇ ਖੇਤੀ ਮਾਹਰ ਕਹਿੰਦੇ ਕਿ ਸਾਤੋਂ ਲਿਖਾ ਕੇ ਲੈ ਲਾ ਦੀਪਕ ਕਿ ਹਰਿਆਣਾ ਸਰਕਾਰ 'ਚ ਦਮ ਹੀ ਨਹੀਂ ਗਾ ਕਿ ਉਹ ਐਮਐਸਪੀ ਤੇ ਫਸਲ ਖਰੀਦ ਲਵੇ।
ਹੂੰ।
ਫਸਲ ਤਾਂ ਹੀ ਖਰੀਦੀ ਜਾਊ ਜੇ ਕੇਂਦਰ ਚੱਕੂਗਾ, ਕੇਂਦਰ ਵੱਲੋਂ ਫੰਡ ਆਉਣਗੇ, ਕੇਂਦਰ ਵੱਲੋਂ, ਇਦਾਂ ਨਹੀਂ ਹੋ ਸਕਦਾ।
ਹੂੰ।
ਸੋ ਇਸ ਲਈ ਕਹਿੰਦੇ ਕਿ ਚਤਰਾਈ ਹੈ ਇਹ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਅੰਦੋਲਨ ਚੱਲ ਰਿਹਾ, ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਚੱਲ ਰਿਹਾ, ਉਸ ਨੂੰ ਪੰਜਾਬ ਸਰਕਾਰ ਕੰਨੀ ਮੋੜਨ ਦੀ ਕਵਾਇਦ ਹੈ ਕਿ ਪੰਜਾਬ ਸਰਕਾਰ ਨੂੰ। ਹਾਂ, ਪੰਜਾਬ ਸਰਕਾਰ ਲਗਾਤਾਰ ਉਦਾਸੀਨ ਹੈ, ਪੰਜਾਬ ਸਰਕਾਰ ਲਗਾਤਾਰ ਅਣਦੇਖੀ ਕਰ ਰਹੀ ਹੈ ਇਸ ਅੰਦੋਲਨ ਦੀ, ਉਸ ਨੂੰ ਲੈ ਕੇ ਰੋਸਾ ਹੈਗਾ। ਮੈਂ ਕੱਲ ਉਚੇਚੇ ਤੌਰ ਤੇ ਖਨੌਰੀ ਬਾਰਡਰ ਜਾ ਕੇ ਆਇਆ, ਸੋ ਪੂਰਾ ਦਿਨ ਕੱਲ ਉੱਥੇ ਬਿਤਾਇਆ। ਉਹ ਐਮਰਜੈਂਸੀ ਵਾਲਾ ਹਸਪਤਾਲ ਦਾ ਡਰਾਮਾ ਵੀ ਮੈਂ ਦੇਖ ਕੇ ਆਇਆ, ਉਹ ਐਂਬੂਲੈਂਸ ਕਢਾਈ ਵਾਲਾ ਵੀ ਦੇਖ ਕੇ ਆਇਆ, ਹੈ ਨਾ।
ਹੂੰ।
ਉੱਥੇ ਜਥੇਬੰਦੀਆਂ ਦੇ ਆਗੂਆਂ ਦੇ ਵਿੱਚ ਇੱਕੋ ਇੱਕ ਜ਼ੋਰ ਲੱਗਿਆ ਕਿ ਡੱਲੇਵਾਲ ਉਹਨਾਂ ਨੂੰ ਚੱਕ ਕੇ ਨਾ ਲੈ ਜਾਣ। ਇਹਦਾ ਮਤਲਬ ਤੁਹਾਨੂੰ ਉਹਨਾਂ ਦੀ ਸਿਹਤ ਦਾ ਮਸਲਾ ਨਹੀਂ ਹੈ, ਤੁਹਾਨੂੰ ਸਿਰਫ ਇਹ ਹੈ ਕਿ ਹਾਂਜੀ ਚੱਕ ਕੇ ਨਾ ਲੈ ਜਾਣ। ਜਦੋਂ ਕਿ ਮੰਗਾਂ ਮਨਾਉਣ ਦੇ ਲਈ ਕੋਈ ਧਿਰ ਮੂਹਰੇ ਨਹੀਂ ਆ ਰਹੀ। ਜਿਹੜੇ ਲੀਡਰ ਜਾ ਰਹੇ ਨੇ, ਉਹ ਅੱਜ ਜਾਖੜ ਹੋਰਾਂ ਦੀ ਉਹ ਟਿੱਪਣੀ, ਉਹ ਕਹਿੰਦੇ ਜੀ, ਸੁਨੀਲ ਜਾਖੜ ਕਹਿੰਦੇ ਕਿ ਸਾਰੇ ਲੀਡਰ ਜਾ ਰਹੇ ਨੇ, ਖਬਰਸਾਰ ਪੁੱਛਦੇ ਆ ਡੱਲੇਵਾਲ ਹੋਰਾਂ ਦੀ, ਮੈਡੀਕਲ ਰਿਪੋਰਟ ਬਾਰੇ ਪੁੱਛਦੇ ਆ ਕੀ ਵਧਿਆ ਕੀ ਘਟਿਆ।
ਹੂੰ। ਹੂੰ।
ਇਹ ਕੋਈ ਨਹੀਂ ਕਹਿੰਦਾ ਕਿ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਤੋੜੋ, ਅਸੀਂ ਬਹਿਨੇ ਆ।
ਹੈਂ, ਅਸੀਂ ਲੜਾਈ ਲੜਦੇ ਹਾਂ, ਅਸੀਂ ਧਰਨਾ ਕਰਦੇ ਹਾਂ, ਕਹਿੰਦੇ ਇਹ ਕੋਈ ਨਹੀਂ ਕਹਿੰਦਾ।
ਹੂੰ ਹੂੰ ਹੂੰ
ਸੋ ਇਸ ਲਈ ਡੱਲੇਵਾਲ ਹੋਰਾਂ ਦੀ ਹੁਣ ਅਠਾਈਵੇਂ ਦਿਨਾਂ ਦੇ ਵਿੱਚ ਮਰਨ ਵਰਤ ਪਹੁੰਚ ਗਿਆ, ਸਥਿਤੀ ਨਾਜ਼ੁਕ ਬਣਦੀ ਜਾ ਰਹੀ ਆ।
ਜੀ।
ਪਰ ਤਾਲਮੇਲ ਕਮੇਟੀ ਤੇ ਕੁਝ ਜਥੇਬੰਦੀਆਂ ਦੇ ਨੁਮਾਇੰਦੇ ਪਟਿਆਲੇ 'ਚ ਕੱਲ੍ਹ ਮਿਲੇ ਸੀ, ਪਰ ਤਾਲਮੇਲ ਅਜੇ ਵੀ ਪੂਰਾ ਬਣਿਆ ਨਹੀਂ, ਅਜੇ ਵੀ ਇੱਕ ਸੁਰਤਾਲ ਹੋਇਆ ਨਹੀਂ।
ਜੀ।
ਸੋ ਜਦੋਂ ਤੱਕ ਇਹ ਔਰ ਇਹ ਉਹ ਧਿਰਾਂ ਨੇ ਵਿਜੇ ਜੀ ਜਿਨ੍ਹਾਂ ਨੂੰ ਕਿਸੇ ਉਦਾਹਰਨ ਦੀ ਲੋੜ ਨਹੀਂ, ਜਿਹੜੀਆਂ ਖੁਦ ਉਦਾਹਰਨ ਨੇ ਕਿ ਦਿੱਲੀ ਏਕੇ ਨਾਲ ਲੜੇ ਸੀ ਤਾਂ ਜਿੱਤੇ ਸੀ, ਆਪ ਇਸ ਗੱਲ ਉਦਾਹਰਨ ਹੁੰਦਿਆਂ ਵੀ ਉਹ ਸਿੱਖਣਾ ਨਹੀਂ ਚਾਹੁੰਦੇ।
ਜੀ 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 ਜੀ
ਸੋ ਇਸ ਲਈ ਕੀ ਕਿਸਾਨੀ ਮਸਲਿਆਂ ਨਾਲੋਂ, ਕੀ ਸਰਕਾਰਾਂ ਦੀ ਜਿੱਦ ਨਾਲੋਂ ਵੀ ਇਹਨਾਂ ਦਾ ਹੰਕਾਰ ਹਉਮੈ ਵੱਡਾ ਹੋ ਗਿਆ।
ਹੂੰ
ਸੋ ਜਦੋਂ ਤੱਕ ਇਹ ਇਕੱਠੇ ਨਹੀਂ ਹੁੰਦੇ ਤਦ ਤੱਕ ਨਾ ਕੇਂਦਰ ਨੇ ਸੁਣਨਾ, ਨਾ ਪੰਜਾਬ ਨੇ ਬਾਂਹ ਫੜਨੀ ਹੈ।
ਹੂੰ
ਇਸ ਲਈ ਇਹਨਾਂ ਸਰਕਾਰਾਂ ਨੂੰ ਮਤਲਬ ਕੰਨੀ ਸੁਣਾਉਣ ਦੇ ਲਈ ਇਹਨਾਂ ਨੂੰ ਇਕੱਠਿਆਂ ਹੋ ਕੇ ਇਕਜੁੱਟ ਹੋਣਾ ਪੈਣਾ। ਸੋ ਉਸ ਦੀ ਚਾਰਜੋਈ ਸਾਰੇ ਪਾਸਿਓਂ ਆਵਾਜ਼ ਉੱਠ ਰਹੀ ਹੈ। ਸੋ ਅੱਜ ਨਹੀਂ ਤਾਂ ਕੱਲ੍ਹ ਨੂੰ ਇਸ ਦਬਾਅ ਹੇਠ ਇਹਨਾਂ ਨੂੰ ਇਕੱਠਿਆਂ ਹੋਣਾ ਪਏਗਾ।
ਜੀ ਦੀਪਕ ਜੀ, ਛੱਬੀ ਜਨਵਰੀ ਨੂੰ ਜਦੋਂ ਪਰੇਡ ਹੋਣੀ ਹੈ ਐਤਕੀ, ਉਹਦੇ ਵਿੱਚ ਇਸ ਸਾਲ ਪੰਜਾਬ ਦੀ ਝਾਕੀ ਵੀ ਸ਼ਾਮਲ ਹੋਏਗੀ। ਪਿਛਲੇ ਸਾਲ ਪੰਜਾਬ ਦੀ ਝਾਕੀ ਨਹੀਂ ਸੀ ਜੀ।
ਵਿਜੇ ਜੀ, ਪਿਛਲੇ ਦੋ ਸਾਲਾਂ ਤੋਂ ਪੰਜਾਬ ਦੀ ਝਾਕੀ ਛੱਬੀ ਜਨਵਰੀ ਦੀ ਗਣਤੰਤਰ ਦਿਵਸ ਸ਼ਾਮਲ ਨਹੀਂ ਹੋ ਰਹੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪਿਛਲੀ ਵਾਰ ਕਾਫੀ ਨਾਰਾਜ਼ਗੀ ਪ੍ਰਗਟਾਈ ਸੀ ਔਰ ਜਿਹੜੀਆਂ ਝਾਕੀਆਂ ਭੇਜੀਆਂ ਗਈਆਂ ਸੀ ਉਹ ਜਦੋਂ ਉਹ ਪ੍ਰਵਾਨ ਨਹੀਂ ਚੜ੍ਹੀਆਂ ਤਾਂ ਉਹਨਾਂ ਨੇ ਬਕਾਇਦਾ ਉਸ ਨੂੰ ਜਿਹੜਾ ਉਰੇ ਸਟੇਟ ਪੱਧਰ ਦੇ ਸਮਾਗਮ ਨੇ ਛੱਬੀ ਜਨਵਰੀ ਦੇ ਹੁੰਦੇ ਨੇ, ਉਹਨਾਂ 'ਚ ਜਿੱਥੇ ਖੁਦ ਗਏ ਸੀ ਉੱਥੇ ਉਹਨਾਂ ਨੇ ਉਹਨੂੰ ਸ਼ਾਮਲ ਕੀਤਾ।
ਦੋ ਸਾਲ। ਹੂੰ ਹੂੰ
ਉਸ ਤੋਂ ਬਾਅਦ ਪੰਜਾਬ ਭਰ 'ਚ ਘੁਮਾਇਆ ਸੀ ਉਹਨਾਂ ਨੂੰ ਹਰ ਜ਼ਿਲ੍ਹੇ ਪੱਧਰ 'ਤੇ, ਹਰ ਥਾਂ 'ਤੇ। ਇਹ ਰੋਸਾ ਇੱਕ ਤਰ੍ਹਾਂ ਦਾ ਪ੍ਰਗਟਾਇਆ ਸੀ, ਜਦੋਂ ਕਿ ਕੇਂਦਰ ਦੇ ਕਹਿਣਾ ਸੀਗਾ ਕਿ ਅਸੀਂ ਇਹਨਾਂ ਨੂੰ ਵਾਰ-ਵਾਰ ਦੱਸਦੇ ਰਹੇ ਕਿ ਆਹ ਦਰੁਸਤ ਕਰੋ, ਦਰੁਸਤ ਕਰੋ, ਉਹਨਾਂ ਨੇ ਠੀਕ ਨਹੀਂ ਕੀਤੀਆਂ, ਪਿਛਲੀ ਵਾਰ ਵਾਲੀਆਂ ਦੁਬਾਰਾ ਭੇਜਤੀਆਂ ਸੀ, ਜਦੋਂ ਕਿ ਪਿਛਲੀ ਵਾਰ ਉਹ ਥੀਮ ਤੇ ਰਿਜੈਕਟ ਹੋ ਗਈਆਂ ਸੀ।
ਹੂੰ
ਸੋ ਉਹਨਾਂ ਦਾ ਆਪਣਾ ਪਹਿਲੂ ਸੀ, ਇਹਨਾਂ ਦਾ ਆਪਣਾ ਪਹਿਲੂ ਸੀ। ਪਰ ਇਸ ਤੋਂ ਪਹਿਲਾਂ ਲਗਭਗ ਲਗਾਤਾਰਤਾ ਦੇ ਵਿੱਚ ਪੰਜਾਬ ਦੀ ਝਾਕੀ ਕਿਸੇ ਨਾ ਕਿਸੇ ਰੂਪ 'ਚ ਸ਼ਾਮਲ ਹੁੰਦੀ ਰਹੀ ਹੈ।
ਜੀ।
ਸੋ ਇਸ ਵਾਰ ਮਤਲਬ ਕਿ ਕਹੀਏ ਤਾਂ ਇਹ ਪੰਜਾਬ ਦੀ ਮਿਹਨਤ ਹੈ ਜਾਂ ਪਿਛਲੀ ਵਾਰ ਲਗਾਤਾਰ ਦੋ ਇਗਨੋਰ ਕਰਨ ਦਾ ਉਹ ਹੈ ਕਿ ਉਹਨਾਂ ਨੂੰ ਪਤਾ ਕਿ ਫਿਰ ਰੋਸਾ ਹੋਏਗਾ, ਮੀਡੀਆ ਚਰਚਾ ਬਣੇਗੀ। ਪਰ ਇਸ ਵਾਰ ਦੀ ਝਾਕੀ ਜਿਹੜੀ ਪੰਜਾਬ ਦੀ ਸੱਭਿਅਤਾ ਨੂੰ ਦਿਖਾਉਂਦੀ ਹੈ, ਸਾਡੀ ਸਾਂਝੀਵਾਲਤਾ ਨੂੰ ਦਿਖਾਉਂਦੀ ਹੈ, ਸਾਡੇ ਸੱਭਿਆਚਾਰ ਦੇ ਨਾਲ ਨਾਲ ਸਾਡੇ ਸੰਗੀਤ, ਗੀਤ ਉਹਨਾਂ ਦੀ ਤਰਜਮਾਨੀ ਕਰਦੀ ਹੈ ਤੇ ਨਾਲ ਹੀ ਸਾਡੀ ਕਿਰਤ ਦੀ, ਕਿਸਾਨੀ ਦੀ ਉਹਦੀ ਪਹਿਰੇਦਾਰੀ ਕਰਦੀ ਹੈ। ਉਹ ਸਾਰਾ ਸਾਂਝਾ ਸੁਮੇਲ ਹੈ।
ਜੀ।
ਬਕਾਇਦਾ ਇਹਦੇ ਵਿੱਚ ਬਾਬਾ ਫਰੀਦ ਜੀ ਹੋਰਾਂ ਨੂੰ ਸ਼ਾਮਲ ਕੀਤਾ ਤੇ ਫਿਰ ਪੰਜਾਬ ਦੇ ਉਹ ਸਾਜ਼ ਹੈ ਨਾ, ਉਹ ਸਾਰਾ ਉਹ ਦ੍ਰਿਸ਼ ਉਹਦੇ ਵਿੱਚ ਪੈਦਾ ਕੀਤਾ ਤੇ ਸ਼ੁਰੂ ਚ ਬਲਦਾਂ ਦੀ ਜੋੜੀ ਇਹਦੇ ਮੂਹਰੇ ਅਗਵਾਈ ਕਰ ਰਹੀ ਹੈ, ਉਹ ਝਾਕੀ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਤੀਕ ਬਣਾਇਆ। ਸੋ ਬਾਕਮਾਲ ਝਾਕੀ ਹੈ ਜਿਹੜੀ ਪ੍ਰਵਾਨ ਚੜ੍ਹੀ ਹੈ। ਔਰ ਜੇਕਰ ਮੈਂ ਗੱਲ ਕਰਾਂ ਤਾਂ ਜਿਹੜਾ ਰੱਖਿਆ ਮੰਤਰਾਲਾ ਕੇਂਦਰ ਦਾ, ਉਹਦੇ ਹਵਾਲੇ ਨਾਲ ਇਸ ਵਾਰ ਪੰਦਰਾਂ ਸੂਬਿਆਂ ਨੂੰ, ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਸੂਬਿਆਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ, ਜਿਸ 'ਚ ਪੰਜਾਬ ਹੈ, ਹਰਿਆਣਾ ਹੈ, ਚੰਡੀਗੜ੍ਹ ਹੈ, ਆਂਧਰਾ ਪ੍ਰਦੇਸ਼ ਹੈ, ਬਿਹਾਰ ਹੈ, ਦਾਦਰ ਨਗਰ ਹਵੇਲੀ ਹੈ, ਦਮਨ ਤੇ ਦਿਊ ਹੈ, ਗੋਆ ਹੈ, ਗੁਜਰਾਤ ਹੈ, ਝਾਰਖੰਡ ਹੈ, ਕਰਨਾਟਕਾ ਹੈ, ਮੱਧ ਪ੍ਰਦੇਸ਼ ਹੈ, ਤ੍ਰਿਪੁਰਾ, ਉੱਤਰਾਖੰਡ, ਉੱਤਰ ਪ੍ਰਦੇਸ਼ ਤੇ ਪੱਛਮੀ ਬੰਗਾਲ।
ਹੂੰ ਹੂੰ
ਸੋ ਇਹਨਾਂ ਦੀਆਂ ਝਾਕੀਆਂ ਸ਼ਾਮਲ ਨੇ ਜੀ, ਜਿਹਦੇ ਵਿੱਚ ਪੰਜਾਬ ਦੀ ਝਾਕੀ ਵੀ ਹੈ। ਸੋ ਪੰਜਾਬ ਦਾ ਰੰਗ ਇਸ ਵਾਰ ਗਣਤੰਤਰ ਦਿਵਸ ਮੌਕੇ ਨਜ਼ਰ ਆਏਗਾ ਛੱਬੀ ਜਨਵਰੀ ਦੀ ਪਰੇਡ 'ਚ।
ਜੀ ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you ਜੀ।